ਅੱਜ ਦੇ ਸਮੇਂ 'ਚ ਸਭ ਤੋਂ ਵੱਡਾ ਸਵਾਲ ਹੀ ਇਹ ਹੈ ਵੀ ਮਹਾਰਾਜਾ ਸ਼ਾਹੀ ਸ਼ਰਬਤ ਦੇ ਵਿੱਚ ਅਸੀਂ ਸ਼ਰਬਤ ਕਮੈਂਟ ਕਰਕੇ ਸ਼ਰਬਤ ਤਾਂ ਘਰੇ ਮੰਗਵਾ ਲਿਆ, ਪਰ ਹੁਣ ਇਹਦਾ ਸੇਵਨ ਕਿਸ ਤਰ੍ਹਾਂ ਕਰੀਏ? ਤਾਂ ਤੁਸੀਂ ਇਹਨੂੰ ਤਿੰਨ ਤਰੀਕਿਆਂ ਨਾਲ ਸੇਵਨ ਕਰ ਸਕਦੇ ਹੋ। ਪਹਿਲਾ ਤਰੀਕਾ ਜਿਹੜਾ ਹੈਗਾ ਆ, ਉਹ ਇਹ ਹੈ ਕਿ ਤੁਸੀਂ ਦਸ ਐਮ ਐਲ ਸਵੇਰੇ, ਦਸ ਐਮ ਐਲ ਦੁਪਹਿਰੇ, ਦਸ ਐਮ ਐਲ ਸ਼ਾਮ ਨੂੰ ਖਾਣਾ ਖਾਣ ਤੋਂ ਬਾਅਦ ਲੈ ਸਕਦੇ ਹੋ। ਦੂਸਰਾ ਤਰੀਕਾ ਇਹ ਹੈ, ਜੇ ਤੁਹਾਡੀਆਂ ਰਿਪੋਰਟਸ ਵਿਗੜੀਆਂ ਹੋਈਆਂ ਨੇ ਤਾਂ ਤੁਸੀਂ ਪੰਦਰਾਂ ਐਮ ਐਲ ਸਵੇਰੇ, ਪੰਦਰਾਂ ਐਮ ਐਲ ਦੁਪਹਿਰੇ ਤੇ ਪੰਦਰਾਂ ਐਮ ਐਲ ਸ਼ਾਮ ਨੂੰ ਲੈ ਸਕਦੇ ਹੋ। ਤੇ ਬੜੇ ਸਾਡੇ ਸੱਜਣ ਨੇ ਜਿਨ੍ਹਾਂ ਨੂੰ ਦਿੱਕਤ ਪਰੇਸ਼ਾਨੀ ਕੋਈ ਨਹੀਂ, ਉਹ ਵੈਸੇ ਹੀ ਆਪਦੀ ਰੂਟੀਨ ਦੇ ਵਿੱਚ ਮਹਾਰਾਜਾ ਸ਼ਾਹੀ ਸ਼ਰਬਤ ਦਾ ਸੇਵਨ ਕਰਦੇ ਨੇ, ਤਾਂ ਉਹਨਾਂ ਵਾਸਤੇ ਇੱਕ ਬੜਾ ਸੌਖਾ ਤਰੀਕਾ ਹੈ। ਤੁਸੀਂ ਤੀਹ ਐਮ ਐਲ ਸਵੇਰੇ ਖਾਲੀ ਪੇਟ ਲੈ ਕੇ ਵੇਖਿਓ, ਤੁਹਾਨੂੰ ਆਪ ਨੂੰ ਮਹਿਸੂਸ ਹੋਏਗਾ ਵੀ ਜੇਕਰ ਸਾਡੀਆਂ ਆਂਤੜੀਆਂ ਸਾਫ਼ ਹੋਣ, ਜੇਕਰ ਸਾਡਾ ਲੀਵਰ ਵਧੀਆ ਕੰਮ ਕਰੇ ਤੇ ਸਾਰਾ ਦਿਨ ਬੰਦੇ ਦੀ ਫੁਰਤੀ, ਚੁਸਤੀ ਤੇ ਬੰਦਾ ਜਿਸ ਤਰ੍ਹਾਂ ਆਪਾਂ ਕਹਿੰਦੇ ਵੀ ਬੰਦਾ ਲੋਡੀਆਂ ਤੇ ਬਾਗੀਆਂ ਪਾਉਂਦਾ ਫਿਰਦਾ, ਉਹ ਵਾਲੀ ਸਿਚੁਏਸ਼ਨ ਬਣ ਜਾਂਦੀ ਹੈ। ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਆਪਦੇ ਉਹਨਾਂ ਸੱਜਣਾ ਤੱਕ ਜਿਹੜੇ ਮਹਾਰਾਜਾ ਸ਼ਾਹੀ ਸ਼ਰਬਤ ਦਾ ਸੇਵਨ ਕਰਦੇ ਨੇ।